ਅੱਜ ਨਗਰ ਪੰਚਾਇਤ ਸਰਦੂਲਗੜ੍ਹ ਵੱਲੋਂ ਲੋਕ ਹਿੱਤ ਵਿੱਚ ਸਫਾਈ ਕਰਮਚਾਰੀਆਂ ਨੂੰ ਕੂੜਾ ਇਕੱਠਾ ਕਰਨ ਲਈ ਨਵਾਂ ਵਹੀਕਲ ਟਾਟਾ ਏਸ ਦਿੱਤਾ ਗਿਆ। ਇਸ ਮੌਕੇ ਤੇ ਨਗਰ ਪੰਚਾਇਤ ਸਰਦੂਲਗੜ੍ਹ ਦੇ ਸੈਨੇਟਰੀ ਇੰਸਪੈਕਟਰ ਨੇ ਜਾਣਕਾਰੀ ਦਿੰਦੇ ਹੋਏ ਕਿਹਾ, ਇਹ ਟਾਟਾ ਏਸ ਸਵੱਛ ਭਾਰਤ ਮੁਹਿੰਮ ਤਹਿਤ ਖਰੀਦਿਆ ਗਿਆ ਹੈ ਅਤੇ ਇਸ ਰਾਹੀਂ ਨਾਈਟ ਸਰਵਿਸ ਦੁਆਰਾ ਸਫਾਈ ਦੀ ਸ਼ੁਰੂਆਤ ਕੀਤੀ ਜਾਵੇਗੀ। ਇਸ ਮੌਕੇ ਤੇ ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਸਭ ਤੋਂ ਪਹਿਲਾਂ ਨਗਰ ਕੌਂਸਲ ਜਿਹੜੀ ਆ, ਉਹ ਸਾਡੇ ਮਾਨਯੋਗ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਸ਼ਹਿਰ ਦੀ ਸਮੱਸਿਆ ਨੂੰ ਜਾਣਦੇ ਹੋਏ ਲੋਕ ਹਿੱਤ ਵਿੱਚ ਸਰਦੂਲਗੜ੍ਹ ਨਿਵਾਸੀਆਂ ਨੂੰ ਇਹ ਟਾਟਾ ਏਸ ਜਿਹੜੀ ਨਗਰ ਪੰਚਾਇਤ ਨੂੰ ਦਿੱਤੀ ਆ। ਬਹੁਤ ਬਹੁਤ ਧੰਨਵਾਦ ਆ। ਔਰ ਦੂਸਰਾ, ਜੋ ਸ਼ਹਿਰ ਦੇ ਵਿੱਚ ਕੂੜੇ ਦੀ ਲਿਫਟਿੰਗ ਦੀ ਸਮੱਸਿਆ ਸੀ, ਉਹ ਸਾਡੇ ਮਾਨਯੋਗ ਸੈਕਟਰੀ ਸਾਹਿਬ ਸਥਾਨਕ ਸਰਕਾਰਾਂ ਵਿਭਾਗ ਜੀ ਵੱਲੋਂ ਤੇ ਮੰਤਰੀ ਸਾਹਿਬ ਵੱਲੋਂ ਸ਼ਹਿਰ ਦੇ ਪਬਲਿਕ ਵਾਸੀਆਂ ਨੂੰ ਜੋ ਸਾਫ਼ ਸਫਾਈ ਸੰਬੰਧੀ ਜਾਗਰੂਕ ਕਰਨ ਲਈ ਤੇ ਉਹਨਾਂ ਦੀਆਂ ਸਮੱਸਿਆਵਾਂ ਤੋਂ ਨਿਜਾਤ ਦਿਵਾਉਣ ਲਈ ਜੋ ਵੀ ਸਵੱਛ ਭਾਰਤ ਦੇ ਤਹਿਤ ਫੰਡ ਮੁਹੱਈਆ ਕੀਤੇ ਗਏ ਹਨ, ਉਸ ਅਧੀਨ ਇਹ ਟਾਟਾ ਏਸ ਖਰੀਦ ਕੀਤੀ ਗਈ ਆ, ਜਿਸ ਨਾਲ ਅਸੀਂ ਨਾਈਟ ਸਰਵਿਸ ਸ਼ੁਰੂ ਕਰਕੇ ਸ਼ਹਿਰ ਵਾਸੀਆਂ ਨੂੰ ਸਵੇਰੇ ਹੀ ਸਾਫ਼ ਸੁਥਰਾ ਮਾਹੌਲ, ਜਿਹੜਾ ਵਾਤਾਵਰਨ, ਉਹ ਅਸੀਂ ਮੁਹੱਈਆ ਕਰਵਾਵਾਂਗੇ।
ਇਸ ਟਾਟਾ ਏਸ ਤੋਂ ਜੀ ਕਮਰਸ਼ੀਅਲ ਯੂਜ਼ ਲਿਆ ਜਾਊਗਾ ਜਾਂ ਡੋਮੈਸਟਿਕ ਕੰਮ ਲਿਆ ਜਾਊਗਾ ਜੀ, ਕਿਸ ਤਰ੍ਹਾਂ?
ਜੀ, ਇਹ ਦੋਨੋਂ ਹੀ ਕੰਮ ਲਏ ਜਾਣਗੇ। ਜਿਵੇਂ ਰਾਤ ਦੀ ਸਰਵਿਸ ਦੌਰਾਨ ਜੋ ਸ਼ਹਿਰ ਦੀ ਹਦੂਦ ਅੰਦਰ ਦੁਕਾਨਾਂ ਹਨ, ਉਹਨਾਂ ਤੋਂ ਇਹ ਕੂੜਾ ਡੋਰ ਟੂ ਡੋਰ ਚੱਕਿਆ ਜਾਊਗਾ ਦੁਕਾਨਾਂ ਤੋਂ, ਔਰ ਇਸੇ ਗੱਡੀ ਨਾਲ ਹੀ ਸਵੇਰੇ ਦੇ ਜੋ ਵਰਕਰ ਹੋਣਗੇ ਸ਼ਿਫਟ ਵਿੱਚ, ਉਹਨਾਂ ਤੋਂ ਘਰਾਂ ਦੇ ਵਿੱਚੋਂ ਜੋ ਕੂੜਾ ਡੋਰ ਟੂ ਡੋਰ ਉਹ ਚੱਕ ਕੇ ਲਿਫਟਿੰਗ ਕੀਤੀ ਜਾਵੇਗੀ।
ਇੰਸਪੈਕਟਰ ਸਾਹਿਬ, ਇੱਕ ਜਿਹੜੀ ਸੜਕ ਦੇ ਉੱਪਰ, ਮੇਨ ਰੋਡ ਦੇ ਉੱਪਰ ਸਫਾਈ ਹੁੰਦੀ ਹੈ ਸਵੇਰੇ, ਕੀ ਉਹ ਸਫਾਈ ਦਾ ਵੀ ਪ੍ਰਪੋਜ਼ਲ ਹੈਗਾ ਕੋਈ ਆਉਣ ਵਾਲੇ ਸਮੇਂ 'ਚ ਵੀ ਜਲਦੀ ਹੋ ਜਾਇਆ ਕਰੇ, ਚਾਰ ਵਜੇ, ਪੰਜ ਵਜੇ ਸਵੇਰ ਦੁਕਾਨਾਂ ਖੁੱਲ੍ਹਣ ਤੋਂ ਪਹਿਲਾਂ ਸਫਾਈ ਹੋ ਜਾਇਆ ਕਰੇ?
ਜੀ, ਸਾਡੀ ਕੋਸ਼ਿਸ਼ ਹੈ ਵੀ ਜੋ ਸਵੇਰੇ ਸਾਫ਼ ਸਫਾਈ ਦੇ ਸੰਬੰਧ 'ਚ ਸਵਾਲ ਕੀਤਾ ਗਿਆ, ਉਹ ਅਸੀਂ ਰਾਤ ਨੂੰ ਹੀ ਜਿਹੜਾ, ਕਿਉਂਕਿ ਸਵੇਰੇ ਵਰਕਰ ਜੋ ਕਾਫੀ ਰਾਤ ਦੇ ਥੱਕੇ ਟੁੱਟੇ ਹੁੰਦੇ ਹਨ, ਉਹ ਸਵੇਰੇ ਕਈ ਵਾਰੀ ਨਹੀਂ ਜਾਗਦੇ, ਤਾਂ ਸ਼ਿਫਟ ਵਾਈਜ਼ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸ਼ਹਿਰ ਨੂੰ ਰਾਤ ਹੀ ਸਾਫ਼ ਸੁਥਰਾ ਮਾਹੌਲ ਦਿੱਤਾ ਜਾਵੇ।